ਅੱਜ ਪੰਜਾਬ ਦੀ ਰਾਜਨੀਤੀ ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਭੜਕੀ ਹੋਈ ਨਜ਼ਰ ਆ ਰਹੀ ਹੈ। ਨੰਬਰ 1, ਸੋਸ਼ਲ ਮੀਡੀਆ ਰਾਜਨੀਤੀ ਜਾਂ ਅਸਲ ਹਿਸਾਬ? ਆਖਰ ਇਹ ਸਾਰੇ ਫੇਸਬੁੱਕ ਤੇ ਟਵਿੱਟਰ ਪੋਸਟਾਂ ਕਿਸ ਲਈ ਨੇ? ਕੀ ਇਹ ਸਿਆਸਤਦਾਨ ਲੋਕਾਂ ਦੀ ਭਲਾਈ ਲਈ ਕਹਿ ਰਹੇ ਨੇ ਜਾਂ ਆਪਣੀ ਪਾਰਟੀ ਦੀ ਪੋਲੀਟੀਕਲ ਰੀਚ ਵਧਾਉਣ ਲਈ? ਸੀਐਮ ਮਾਨ ਨੇ ਜਿੱਥੇ ਆਪਣੇ ਪੋਸਟ 'ਚ ਨਸ਼ਾ, ਘਪਲੇ ਤੇ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਉੱਥੇ ਹੀ ਕੈਪਟਨ ਤੇ ਮਜੀਠੀਆ ਨੇ ਆਪਣੇ ਕਈ ਸਾਲਾਂ ਦੇ ਰਾਜਨੀਤਿਕ ਤਜਰਬੇ ਨਾਲ ਸਿੱਧਾ ਮੁਕਾਬਲਾ ਕੀਤਾ। ਨੰਬਰ 2, 2027 ਚੋਣਾਂ ਦੀ ਰਣਨੀਤੀ ਦੀ ਸ਼ੁਰੂਆਤ। ਬਹੁਤ ਸਿਆਸੀ ਵਿਸ਼ਲੇਸ਼ਕ ਮੰਨਦੇ ਨੇ ਕਿ ਇਹਨਾਂ ਬਿਆਨਾਂ ਰਾਹੀਂ ਚੋਣੀ ਲਹਿਰ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪ ਪਾਰਟੀ ਚਾਹੁੰਦੀ ਹੈ ਕਿ ਭਗਵੰਤ ਮਾਨ ਨੂੰ ਪੰਜਾਬ ਦਾ ਸੱਚਾ ਨਾਇਕ ਦਿਖਾਇਆ ਜਾਵੇ। ਉੱਥੇ ਅਕਾਲੀ ਦਲ ਅਤੇ ਕਾਂਗਰਸ ਜਾਂ ਕੈਪਟਨ ਦੀ ਨਵੀਂ ਗੱਠਜੋੜ ਮਾਨ ਦੇ ਹਮਲਿਆਂ ਦੀ ਜਵਾਬੀ ਜੰਗ ਦੀ ਤਿਆਰੀ ਕਰ ਰਹੀ ਹੈ। ਨੰਬਰ 3, ਮਜੀਠੀਆ ਦੇ ਵਿਰੁੱਧ ਨਸ਼ਾ ਮਾਮਲਾ ਕਿੱਥੋਂ ਸ਼ੁਰੂ ਹੋਇਆ? 2018 ਚ ਨਸ਼ਾ ਕਾਂਡ 'ਚ ਮਜੀਠੀਆ ਦਾ ਨਾਂ ਆਇਆ। ਕਈ ਤਸਕਰਾਂ ਨੇ ਆਪਣੇ ਬਿਆਨਾਂ 'ਚ ਮਜੀਠੀਆ ਦੇ ਸਬੰਧ ਦਰਸਾਏ, ਪਰ ਕਾਨੂੰਨੀ ਤੌਰ ਤੇ ਅਜੇ ਤੱਕ ਉਹਨਾਂ ਖਿਲਾਫ ਕੋਈ ਢੁਕਵੀਂ ਸਜ਼ਾ ਨਹੀਂ ਹੋਈ। ਸੀਐਮ ਮਾਨ ਕਹਿੰਦੇ ਨੇ ਕਿ ਸਾਡੀ ਸਰਕਾਰ ਇਹ ਕੇਸ ਮੁਕੰਮਲ ਤੌਰ ਤੇ ਅੱਗੇ ਵਧਾਵੇਗੀ। ਨੰਬਰ 4, ਕੈਪਟਨ ਅਮਰਿੰਦਰ ਦੀ ਪਾਲਿਸੀ ਅਤੇ ਇਤਿਹਾਸ। ਕੈਪਟਨ ਨੇ ਆਪਣੇ ਸੀਐਮ ਰਹਿਣ ਸਮੇਂ ਕਈ ਵਾਰ ਕਿਹਾ ਕਿ ਨਸ਼ਾ ਖਤਮ ਕਰਾਂਗੇ, ਪਰ ਜਨਤਾ ਅੱਜ ਵੀ ਪੁੱਛਦੀ ਹੈ ਕਿ ਅਸਲ 'ਚ ਕਿਸੇ ਵੱਡੇ ਮਾਫੀਆ ਨੂੰ ਸਜ਼ਾ ਮਿਲੀ? ਕੈਪਟਨ ਨੂੰ ਹੁਣ ਆਪ ਤੇ ਭਰੋਸਾ ਨਹੀਂ, ਪਰ ਕਾਂਗਰਸ ਵੀ ਉਹਨਾਂ ਨਾਲ ਨਹੀਂ ਹੈ। ਉਹ ਅੱਜਕੱਲ੍ਹ ਬੀਜੇਪੀ 'ਚ ਨੇ, ਜਿਸ ਕਰਕੇ ਉਹ ਰਾਜਨੀਤੀ ਵਿੱਚ ਮੁੜ ਖੜਾ ਹੋਣਾ ਚਾਹੁੰਦੇ ਨੇ। ਨੰਬਰ 5, ਆਮ ਜਨਤਾ ਦੇ ਰਿਐਕਸ਼ਨ, ਕਿਸੇ ਦਾ ਵਿਸ਼ਵਾਸ। ਕਿਸੇ ਨੇ ਕਿਹਾ ਮਾਨ ਸੱਚ ਬੋਲ ਰਹੇ ਨੇ, ਕਿਸੇ ਨੇ ਕਿਹਾ ਫੇਸਬੁੱਕ ਵਾਲੀ ਸਿਆਸਤ ਕਦੇ ਕੰਮ ਨਹੀਂ ਆਉਂਦੀ। ਲੋਕਾਂ ਵਿੱਚ ਮਿਲਾ ਜੁਲਾ ਰਵੱਈਆ ਰਿਹਾ ਹੈ। ਬਜ਼ੁਰਗ ਕਹਿੰਦੇ ਨੇ ਚੋਣਾਂ ਆ ਰਹੀਆਂ ਨੇ, ਝੂਠੇ ਵਾਅਦੇ ਹੁਣ ਮੁੜ ਆਉਣਗੇ। ਜਵਾਕ ਕਹਿੰਦੇ ਨੇ ਜਿਹੜਾ ਨਸ਼ਾ ਰੋਕੇ ਅਸੀਂ ਉਹਨੂੰ ਵੋਟ ਪਾਵਾਂਗੇ। ਅਖੀਰ 'ਚ ਅਗਰ ਦੇਖਿਆ ਜਾਵੇ, ਸਿਆਸਤ 'ਚ ਸੱਚ ਦੀ ਲੋੜ ਹੈ। ਹੁਣ ਸਮਾਂ ਆ ਗਿਆ ਹੈ ਕਿ ਲੋਕ ਫੇਸਬੁੱਕ, ਟਵਿੱਟਰ ਦੀ ਪਾਲਿਸੀ ਨਹੀਂ, ਜ਼ਮੀਨੀ ਕੰਮ ਦੇਖਣ। ਕੀ ਸੀਐਮ ਮਾਨ ਆਪਣੀ ਗੱਲ ਨਿਭਾਉਣਗੇ? ਕੀ ਮਜੀਠੀਆ ਨੂੰ ਸਜ਼ਾ ਹੋਵੇਗੀ? ਆਖਿਰਕਾਰ ਕੇਸ ਕੀ ਨਿਬੜੇਗਾ? ਕੀ ਕੈਪਟਨ ਆਪਣਾ ਦਬਦਬਾ ਮੁੜ ਹਾਸਲ ਕਰ ਸਕਣਗੇ? ਜਵਾਬ ਵਕਤ ਦੇਵੇਗਾ, ਪਰ ਤੁਹਾਡੀ ਰਾਏ ਵੀ ਹੋਣੀ ਚਾਹੀਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖਦੇ ਰਹੋ Mann On Punjabi.